ਜਦੋਂ ਅਸੀਂ ਪੁਰਾਣੇ ਘਰੇ ਰਹਿੰਦੇ ਸੀ ਤਾਂ ਕਈ ਵਾਰ ਸਵੇਰੇ-ਸਵੇਰੇ ਜਾਗਣ ਵੇਲੇ ਟੇਪ ਰਿਕਾਰਡ ਉੱਪਰ ਧੰਨੇ ਭਗਤ ਦੀ ਸਾਖੀ ਚੱਲਦੀ ਹੁੰਦੀ ਸੀ। ਧੰਨਾ ਸਿੱਧਾ-ਸਾਦਾ ਜੱਟ ਕਿਵੇਂ ਪੱਥਰ ਵਿੱਚੋਂ ਰੱਬ ਭਾਲਦਾ। ਨਿੱਕੇ ਹੁੰਦੇ ਮੰਜੇ 'ਤੇ ਪਏ ਹੋਇਆਂ ਦਾ ਖ਼ਿਆਲ ਆਪਣੇ ਘਰ ਦੀ ਨਿੱਕੀ ਜਿਹੀ ਕੰਧ ਤੋਂ ਪਰਲੇ ਪਾਸੇ ਪਸ਼ੂਆਂ ਨੂੰ ਕੱਖ ਪਾਉਂਦੇ ਹੋਏ ਧੰਨੇ ਚਾਚੇ ਦੀ ਆਵਾਜ਼ ਸੁਣਨੀ। ਸੋਚਣਾ, ਧੰਨਾ ਚਾਚਾ ਹੀ ਇਹ ਸਾਖੀ ਵਾਲਾ ਧੰਨਾ ਜੱਟ ਆ। ਕੰਧ ਨਾਲ ਲੱਗਦਾ ਕੱਚਾ ਅਤੇ ਖੁੱਲ੍ਹੇ ਵਿਹੜੇ ਵਾਲਾ ਘਰ ਧੰਨੇ ਚਾਚੇ ਦਾ ਸੀ। ਬੇਬੇ ਦੱਸਦੀ ਹੁੰਦੀ ਸੀ ਕਿ ਧੰਨੇ ਦੀ ਮਾਂ ਨਿੱਕੇ ਜਿਹੇ ਹੁੰਦੇ ਦੀ ਹੀ ਪੂਰੀ ਹੋ ਗਈ ਸੀ। ਦੋਨਾਂ ਭੈਣ-ਭਾਈ ਨੂੰ ਇਹਨਾਂ ਦੀ ਭੂਆ ਅਤੇ ਚਾਚੀਆਂ ਨੇ ਪਾਲਿਆ ਸੀ। ਪਿਓ ਹੋਰੀਂ ਸਕੇ ਤਿੰਨ ਭਾਈ ਸੀ। ਇੱਕ ਛੜਾ ਸੀ ਅਤੇ ਦੂਜੇ ਦੇ ਤਿੰਨ ਮੁੰਡੇ ਹੀ ਸੀ। ਸਾਰੇ ਦੇ ਸਾਰੇ ਮੁੰਡੇ ਕਦੇ ਸਕੂਲ ਅਤੇ ਸ਼ਹਿਰ ਨਹੀਂ ਗਏ ਸੀ। ਇੱਕ ਇਹਨਾਂ ਦੇ ਚਾਚਾ ਕੋਲ ਹੀ ਕਬੀਲਦਾਰੀ ਸੀ, ਜਿਸ ਨੂੰ ਮਿਹਰ ਬੁੱਢਾ ਕਹਿੰਦੇ ਸੀ। ਮਿਹਰ ਬਾਬੇ ਦੀ ਸਾਰਿਆਂ ਨੂੰ ਖੱਦਰ ਦੇ ਇੱਕੋ ਜਿਹੇ ਕੁੜਤੇ-ਪਜਾਮੇ ਸਾਲ-ਛਮਾਹੀ ਘਰੋਂ ਹੀ ਸਿਲਾਈ ਕਰਵਾ ਦੇਣੇ। ਧੰਨਾ ਚਾਚਾ ਅਕਸਰ ਕੁੜਤਾ-ਚਾਦਰਾ ਹੀ ਪਾਉਂਦਾ ਸੀ। ਨਿੱਕੇ ਹੁੰਦੇ ਹੀ ਇਹਨਾਂ ਸਾਰਿਆਂ ਨੇ ਦੋ ਬਲਦਾਂ ਵਾਲੀ ਗੱਡੀ ਜੋੜ ਲੈਣੀ ਖੇਤਾਂ ਨੂੰ। ਉੱਥੇ ਜਾ ਕੇ ਟਿੱਬਿਆਂ ਵਾਲੇ ਖੇਤਾਂ ਨੂੰ ਪੱਧਰ ਕਰਨਾ। ਕਪਾਹਾਂ ਵੇਲੇ ਸਾਰਾ ਟੱਬਰ ਨੇ ਕਪਾਹ ਨਰਮਾ ਚੁਗਣਾ। ਸਿਆਲ ਵੇਲੇ ਨਰਮੇ ਦੇ ਟੀਂਡਿਆਂ ਨਾਲ ਭਰੀਆਂ ਹੋਈਆਂ ਘਰਾਂ ਦੀਆਂ ਛੱਤਾਂ ਮੈਂ ਆਪ ਦੇਖੀਆਂ ਸੀ। ਕੱਚੇ ਘਰ ਵਿੱਚ ਵੱਡੀ ਸਾਰੀ ਸਮਾਤ ਹੁੰਦੀ ਸੀ, ਜਿੱਥੇ ਹੀ ਸਾਰੇ ਜਣੇ ਰਾਤ ਨੂੰ ਨਰਮਾ ਕੱਢਦੇ, ਧੂੰਈਂ ਕੋਲ ਬੈਠਣ ਤੋਂ ਬਾਅਦ ਸੌਂ ਜਾਂਦੇ ਸੀ। ਲਗਭਗ ਸਾਰੇ ਪਿੰਡ ਵਿੱਚ ਬਿਜਲੀ ਆ ਗਈ ਸੀ, ਪਰ ਇਹ ਮਿੱਟੀ ਦੇ ਤੇਲ ਦੇ ਦੀਵੇ ਹੀ ਜਗਾਉਂਦੇ ਸੀ। ਇਹਨਾਂ ਦੇ ਘਰ ਵਿੱਚ ਪਿਆ ਲਾਲਟਣ ਮੈਨੂੰ ਵਾਹਲਾ ਵਧੀਆ ਲੱਗਦਾ ਸੀ। ਬਹੁਤ ਸਮੇਂ ਬਾਅਦ ਬਿਜਲੀ ਵਾਲਾ ਮੀਟਰ ਲੱਗਿਆ ਸੀ। ਜਦੋਂ ਬਿਜਲੀ ਵਾਲਾ ਬਲਬ ਪਹਿਲੀ ਵਾਰ ਇਹਨਾਂ ਦੇ ਘਰ ਲੱਗਿਆ ਤਾਂ ਸਾਰੇ ਟੱਬਰ ਨੇ ਉੱਚੀ ਦੇਣੇ ਰੌਲਾ ਪਾ ਦਿੱਤਾ ਸੀ, "ਆਂਡਾ ਜਗ ਪਿਆ ਓਏ।" ਜਿਸ ਦੀ ਆਵਾਜ਼ ਕੰਧ ਪਿੱਛੇ ਬੈਠੇ ਸਾਨੂੰ ਸਾਰਿਆਂ ਨੂੰ ਸੁਣੀ। ਅਸੀਂ ਵੀ ਤਾੜੀਆਂ ਮਾਰ ਦਿੱਤੀਆਂ। ਕੱਚੀ ਸਮਾਤ ਵਿੱਚ ਮਿੱਟੀ ਦੀ ਸੰਦੂਖੜੀ ਨੂੰ ਨਿੱਕਾ ਜਿਹਾ ਲੱਕੜ ਨਾਲ ਬੰਨ੍ਹਿਆ ਦਰਵਾਜ਼ਾ ਲੱਗਿਆ ਹੁੰਦਾ ਸੀ। ਮੈਂ ਅਕਸਰ ਸੋਚਣਾ, ਇਸ ਵਿੱਚ ਕੀ ਹੋਊ? ਫਿਰ ਪਤਾ ਲੱਗਿਆ, ਕਬੀਲਦਾਰੀ ਵਾਲੇ ਬਾਬੇ ਦਾ ਪੈਸਾ ਠੁੱਕਰ ਹੁੰਦਾ। ਧੰਨੇ ਚਾਚੇ ਦਾ ਵਿਆਹ ਤਾਂ ਛੋਟੀ ਉਮਰ ਵਿੱਚ ਹੀ ਕਰ ਦਿੱਤਾ ਸੀ। ਉਸ ਦੀ ਧਰਮਪਤਨੀ ਨੇ ਖੂਬ ਕੰਮ ਕੀਤਾ ਅਤੇ ਸਾਰੇ ਤਿੰਨਾਂ ਦਿਓਰਾਂ ਦੇ ਵਿਆਹ ਕੀਤੇ। ਬੇਬੇ ਨੇ ਬੇਬੇ ਤੋਂ ਸੁਣਿਆ ਸੀ ਕਿ ਧੰਨੇ ਚਾਚੇ ਨੂੰ ਪੀਰਾਂ, ਫ਼ਕੀਰਾਂ, ਭਗਤਾਂ ਦੀਆਂ ਸਾਖੀਆਂ ਬਹੁਤ ਯਾਦ ਸੀ। ਜਦੋਂ ਇਹ ਪਰਿਵਾਰ ਸ਼ਾਮ ਨੂੰ ਆਪਦੀ ਹੀ ਲੋਰ ਵਿੱਚ ਹੁੰਦਾ ਸੀ ਤਾਂ ਪਤਾ ਨਹੀਂ ਕੌਣ ਕਿਹੜਾ ਗੌਣ ਛੇੜ ਕੇ ਬੈਠ ਜਾਂਦਾ। ਰਾਤ ਨੂੰ ਸਾਰੇ ਭਾਈ ਲੜ ਪੈਣੇ, ਐਵੇਂ ਲੱਗਦਾ ਹੁੰਦਾ ਸੀ ਕਿ ਕਿਸੇ ਦਾ ਸਿਰ ਪਾਟਿਆ ਹੋਣਾ। ਪਰ ਸਵੇਰੇ ਡੰਗਰਾਂ ਨੂੰ ਕੱਖ ਪਾ ਕੇ, ਧਾਰਾਂ ਕੱਢ ਕੇ ਸਾਰੇ ਦੇ ਸਾਰੇ ਜਣੇ ਬਲਦਾਂ ਵਾਲੀ ਗੱਡੀ 'ਤੇ ਜਾਂਦੇ ਦਿਖਣੇ। ਥੋੜ੍ਹੇ ਟਾਈਮ ਬਾਅਦ ਮਿਹਰ ਬਾਬਾ ਵੀ ਡੰਗਰਾਂ ਨੂੰ ਹੱਕ ਖੇਤ ਵੱਲ ਨੂੰ ਤੁਰ ਪੈਂਦਾ। ਮੈਂ ਅਕਸਰ ਸੋਚਦੀ, ਧੰਨਾ ਚਾਚਾ ਤਾਂ ਇੱਕ ਦਿਨ ਵੀ ਸਕੂਲ ਨਹੀਂ ਗਿਆ, ਤਾਂ ਇਸ ਨੂੰ ਕੌਰਵ ਪਾਂਡਵ ਕਿੱਥੋਂ ਯਾਦ ਹੋ ਗਏ। ਬੇਬੇ ਕਹਿੰਦੀ, ਇਹ ਕਵੀਸ਼ਰੀ ਸੁਣਦਾ ਹੁੰਦਾ ਸੀ। ਖੁੱਲ੍ਹੇ ਅਖਾੜਿਆਂ ਵਿੱਚੋਂ ਜਿਹੜੀ ਗੱਲ ਦਿਮਾਗ ਵਿੱਚ ਪੈ ਜਾਂਦੀ, ਉਹ ਪੱਲੇ ਬੰਨ੍ਹ ਲੈਂਦਾ ਸੀ। ਪੂਰਾ ਪਿੰਡ ਅਤੇ ਜ਼ਮਾਨਾ ਬਦਲ ਚੁੱਕਿਆ ਸੀ, ਪਰ ਇਹ ਲਾਣਾ ਸਮੇਂ ਦਾ ਹਾਣੀ ਬਹੁਤ ਲੇਟ ਬੰਨ੍ਹਿਆ ਸੀ। ਜ਼ਮੀਨਾਂ ਪੱਧਰ ਕਰਕੇ ਵਧੀਆ ਫ਼ਸਲ ਹੋਣ ਲੱਗ ਪਈ ਸੀ। ਘਰ ਵੀ ਪੱਕੇ ਪੈ ਗਏ ਸੀ। ਧੰਨਾ ਚਾਚਾ ਵੀ ਸ਼ਹਿਰ ਜਾਣ ਲੱਗ ਪਿਆ ਸੀ। ਇੱਕ ਮੁੰਡਾ ਅਤੇ ਕੁੜੀ ਵੀ ਵਿਆਹ ਲਏ ਸੀ। ਸਮੇਂ ਦੇ ਨਾਲ ਲੋਕਾਂ ਵਿੱਚ ਬੇਈਮਾਨੀ ਆ ਗਈ ਸੀ, ਪਰ ਇਹ ਪਰਿਵਾਰ ਸਿੱਧਾ-ਸਾਦਾ ਅਤੇ ਹਰ ਇੱਕ ਦੇ ਕੰਮ ਆਉਣ ਵਾਲਾ ਸੀ। ਇਹ ਪਰਿਵਾਰ ਸਿੱਧੂ ਗੋਤ ਦਾ ਸੀ। ਜਦੋਂ ਵੀ ਮੇਰੀ ਮੰਮੀ ਵਿਆਹ ਕੇ ਆਈ ਸੀ ਤਾਂ ਇਹਨਾਂ ਦੇ ਪਹਿਲੇ ਦਿਨ ਹੀ ਮੇਰੀ ਮਾਂ ਦੇ ਸਿੱਧੂ ਗੋਤਣ ਕਰਕੇ ਭਾਬੀ ਦੀ ਜਗ੍ਹਾ ਭੈਣ ਕਹਿਣ ਲੱਗ ਪਏ ਸੀ। ਸਾਡਾ ਵੀ ਅੰਤਾਂ ਦਾ ਮੋਹ ਕਰਨਾ। ਜਦੋਂ ਕਦੇ ਇਹਨਾਂ ਦੇ ਘਰ ਗੇੜਾ ਮਾਰਨਾ ਤਾਂ ਸਾਰੇ ਪਰਿਵਾਰ ਦੇ ਭੁੰਜੇ ਪੈਰ ਨਾ ਲੱਗਣੇ। "ਕੁੜੀਓ, ਰੋਟੀ ਖਾਵੋ, ਚਾਹ ਪੀ ਲਓ, ਮੰਜਾ ਡਾਹੋ।" ਅਸੀਂ ਮਾਂ ਜੀ ਹੋਰਾਂ ਕੋਲ ਚੁੱਲ੍ਹੇ ਕੋਲ ਹੀ ਬੈਠ ਜਾਣਾ ਤਾਂ ਚਾਚੇ ਹੋਰਾਂ ਨੇ ਕਹਿਣਾ, "ਸਹੁਰਿਓ, ਧੂੰਆਂ ਅੱਖਾਂ ਵਿੱਚ ਪੈ ਜਾਊ, ਮੰਜੇ 'ਤੇ ਬੈਠੋ।" ਅਸੀਂ ਕਈ ਵਾਰ ਪੱਕਦੀ ਰੋਟੀ ਉੱਪਰ ਹੀ ਸਾਗ ਰੱਖ ਕੇ ਖਾ ਲੈਣਾ। ਚਾਚੇ ਨੇ ਕਹਿਣਾ, "ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਪਲੇਟ ਲਿਆ ਕੇ ਦੇਵੋ।" ਸਮਾਂ ਆਪਣੀ ਚਾਲ ਚੱਲਦਾ ਗਿਆ। 26 ਅਪ੍ਰੈਲ 2020 ਵਿੱਚ ਸਾਡਾ ਪਿਓ ਜਦੋਂ ਪੂਰਾ ਹੋਇਆ ਤਾਂ ਅਸੀਂ ਭੈਣ-ਭਰਾ ਸਾਰੇ ਬਾਹਰ ਹੀ ਸੀ। ਸਾਡੀ ਮਾਂ ਇਕੱਲੀ ਰਹਿ ਗਈ ਸੀ। ਧੰਨੇ ਚਾਚੇ ਨੂੰ ਪਤਾ ਸੀ ਕਿ ਤੇਜਪਾਲ, ਮੇਰਾ ਭਰਾ ਸਾਡੇ ਸਭ ਤੋਂ ਨਿੱਕਾ, ਕਬੀਲਦਾਰੀ ਵਿੱਚ ਆ ਗਿਆ ਸੀ। ਚਾਚੇ ਨੇ ਕਿਹਾ, "ਤੇਜੀ ਪੁੱਤ, ਕੋਈ ਫ਼ਿਕਰ ਨਾ ਕਰੀਂ, ਜਿਹੜੀ ਚੀਜ਼ ਦੀ ਲੋੜ ਹੋਈ ਅੱਧੀ ਰਾਤ ਨੂੰ ਫ਼ੋਨ ਖੜਕਾ ਦੇਵੀਂ, ਤੇਰਾ ਚਾਚਾ ਹਾਜ਼ਰ ਹੋਊ।" ਚਾਚਾ ਜ਼ਬਾਨ ਦਾ ਇੰਨਾ ਪੱਕਾ ਸੀ ਕਿ ਕਿਸੇ ਅਸ਼ਟਾਮ ਦੀ ਲੋੜ ਨਹੀਂ ਸੀ। ਮੇਰੇ ਭਾਈ ਨੇ ਬਹੁਤ ਵਾਰ ਕੈਨੇਡਾ ਤੋਂ ਚਾਚੇ ਨੂੰ ਕਾਲ ਕਰਨੀ, "ਚਾਚੇ, ਕਿੱਥੇ ਆ ਹੁਣ?" "ਸ਼ੇਰਾ, ਹੁਣ ਦਿੱਲੀ ਧਰਨੇ 'ਤੇ ਆਂ, ਫ਼ਤਿਹ ਕਰਕੇ ਹੋਈ ਮੁੜਾਂਗੇ।" ਸ਼ੁਰੂ ਤੋਂ ਕਿਸਾਨੀ ਵਿੱਚ ਰਹਿਣ ਕਰਕੇ ਹੁਣ ਚਾਚਾ ਕਈ ਸਾਲਾਂ ਤੋਂ ਯੂਨੀਅਨ ਦੇ ਖ਼ਜ਼ਾਨਚੀ ਦੀ ਡਿਊਟੀ ਸੰਭਾਲਦਾ ਸੀ। ਅਕਸਰ ਧਰਨਿਆਂ 'ਤੇ ਹੀ ਰਹਿੰਦਾ ਸੀ। ਸਾਡਾ ਇਹ ਧੰਨੇ ਜੱਟ ਵਰਗਾ ਧੰਨਾ ਚਾਚੇ ਨੂੰ ਦਿਲ ਦੀ ਬਿਮਾਰੀ ਲੱਗ ਗਈ ਸੀ। ਬੱਸ ਆਹ 2 ਦਿਨ ਪਹਿਲਾਂ ਸਵੇਰੇ ਹੀ ਖ਼ਬਰ ਮਿਲੀ, ਧੰਨਾ ਚਾਚਾ ਪੂਰਾ ਹੋ ਗਿਆ। ਮੇਰੀ ਮਾਂ 3-4 ਦਿਨ ਪਹਿਲਾਂ ਜਦੋਂ ਕੈਨੇਡਾ ਨੂੰ ਜਾਣ ਲੱਗੀ ਸੀ ਤਾਂ ਜੇਬ ਵਿੱਚੋਂ ਪੈਸੇ ਕੱਢ ਕੇ ਚਾਚੇ ਨੇ ਕਿਹਾ, "ਭਾਈ ਚੱਲੀ ਆਂ ਤੂੰ?" ਮੰਮੀ ਕਹਿੰਦੀ, "ਹਾਂ ਵੀਰਾ, ਰੱਬ ਤੰਦਰੁਸਤੀ ਰੱਖੇ ਸਭ ਨੂੰ, ਹੱਸਦੇ-ਖੇਡਦੇ ਫੇਰ ਮਿਲਾਂਗੇ।" ਰੱਬ ਉਹ ਆਖ਼ਰੀ ਮਿਲਣੀ ਸੀ। ਸਾਦਗੀ, ਇਮਾਨਦਾਰੀ ਅਤੇ ਕੁੜਤੇ-ਚਾਦਰੇ ਵਾਲਾ ਯੁੱਗ ਆਪਦੇ ਨਾਲ ਲੈ ਗਿਆ। ਚਾਚਾ ਨਹੀਂ ਮਿਲਣੇ ਹੁਣ ਦੁਬਾਰਾ। ਇਹ ਲੋਕ ਜੋ ਆਪਦੇ ਘਰ ਨਾਲੋਂ ਦੂਜਿਆਂ ਦਾ ਫ਼ਿਕਰ ਕਰਦੇ ਸੀ। ਆਪਦਾ ਨੁਕਸਾਨ ਕਰਵਾ ਕੇ ਦੂਜਿਆਂ ਦਾ ਭਲਾ ਕਰਦੇ ਸੀ। ਬੇਫ਼ਿਕਰੇ ਰੱਬ ਦੇ ਭਾਣੇ ਵਿੱਚ ਰਹਿਣ ਵਾਲੇ। ਜੇਕਰ ਕਦੇ ਕਬੀਲਦਾਰੀਆਂ ਵਿੱਚ ਉੱਨੀ-ਇੱਕੀ ਹੋ ਵੀ ਜਾਂਦੀ ਤਾਂ ਰਾਤ ਨੂੰ ਇੱਕ ਪੈੱਗ ਲਗਾ ਕੇ ਸੌਂ ਜਾਂਦੇ ਅਤੇ ਕਹਿੰਦੇ ਰਹਿੰਦੇ, "ਬਾਹਲਾ ਫ਼ਿਕਰ ਨਹੀਂ ਕਰੀਦਾ ਹੁੰਦਾ, ਇੱਥੇ ਰਾੜਾ-ਵੀੜਾ ਚੱਲਦਾ ਹੀ ਰਹਿੰਦਾ।"